ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਅੱਜ ਕੋਟਲੀ ਅਬੜੂ ਦੇ ਕੋਠੇ ਚੱਕ ਕੇਸਰ ਸਿੰਘ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਸਕੂਲ ਦੇ ਵਿੱਚ, ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਮੈਂ ਪਹੁੰਚਿਆ ਹੋਇਆ ਹੈਗਾ। ਇੱਥੇ ਇਹ ਬੱਚੇ ਹੈਗੇ ਸਾਰੇ ਲੋੜਵੰਦ ਪਰਿਵਾਰ, ਨਿੱਕੇ ਨਿੱਕੇ ਬੱਚੇ, ਨੰਨੇ ਨੰਨੇ ਬੱਚੇ, ਜੋ ਇਹਨਾਂ ਨੂੰ ਕਾਪੀਆਂ ਪੈਨਸਲਾਂ ਦੀ ਲੋੜ ਸੀਗੀ, ਉਹ ਅੱਜ ਪਿੰਡ ਕੋਟ ਭਾਈ ਨਾਨਕ 13-13 ਸੁਸਾਇਟੀ ਦੇ ਵੱਲੋਂ ਦਾਸ ਪਹੁੰਚਿਆ ਹੋਇਆ ਹੈਗਾ। ਨਗਰ ਦੇ ਸਹਿਯੋਗ ਨਾਲ ਦੋਸਤਾਂ ਨੇ ਮੈਨੂੰ ਜੋ ਹੈਲਪ ਪਾਈ ਆ, ਅੱਜ ਉਹਨਾਂ ਦੀ ਕਾਪੀਆਂ, ਪੈਨਸਲਾਂ, ਜੋ ਕਿੱਟਾਂ ਵਗੈਰਾ ਬੱਚਿਆਂ ਦੇ ਲੈ ਕੇ ਆਏ, ਉਹ ਦੇਣ ਜਾ ਰਿਹਾ ਹੈਗਾ। ਤੇ ਇੱਥੋਂ ਦਾ ਜੋ ਸਟਾਫ ਹੈ, ਉਹ ਵਧੀਆ ਪੜ੍ਹਾਈ ਕਰਾਉਂਦਾ। ਮੈਂ ਬੱਚਿਆਂ ਨੂੰ ਪੁੱਛਿਆ ਸੀਗਾ, ਬੱਚਿਓ, ਤੁਹਾਡਾ ਜਿਹੜਾ ਸਟਾਫ ਆ, ਪੜ੍ਹਾਈ ਚੰਗੀ ਕਰਾਉਂਦਾ ਹੈਗਾ? ਹਾਂਜੀ। ਦੇਖੋ ਕਿੰਨੀ ਖੁਸ਼ੀ ਦੀ ਗੱਲ ਹੈਗੀ। ਅੱਜ ਇਹ ਸਕੂਲ ਦਾ ਸਟਾਫ, ਬੱਚੇ ਖੁਦ ਦੱਸ ਰਿਹਾ ਵੀ ਸਾਡੀ ਪੜ੍ਹਾਈ ਚੰਗੀ ਹੋ ਰਹੀ ਹੈਗੀ। ਬਾਬਾ ਨਾਨਕ ਸਾਰੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਇਹਨਾਂ ਨਿੱਕੇ ਨਿੱਕੇ ਬੱਚਿਆਂ ਦਾ ਮਹੀਨੇ ਬਾਅਦ ਹੀ ਚਾਹੇ ਕਾਪੀਆਂ ਪੈਨਸਲਾਂ ਜਾਂ ਕਿਸੇ ਰੂਪ ਦੇ ਵਿੱਚ ਇਹਨਾਂ ਨੂੰ ਆਪਾਂ ਕੋਈ ਨਾ ਕੋਈ ਦਿੰਦੇ ਰਹੀਏ ਤਾਂ ਇਹਨਾਂ ਨੂੰ ਖੁਸ਼ੀ ਮਹਿਸੂਸ ਹੋਊਗੀ, ਤਾਂ ਸਕੂਲ ਦੇ ਵਿੱਚੋਂ ਗੈਰ ਹਾਜ਼ਰੀ ਨਹੀਂ ਕਰਨਗੇ। ਇਹਨਾਂ ਦੀ ਆ ਲਓ, ਦੇ ਦਿਓ ਕਾਪੀ। ਵਾਹ ਵਾਹ ਵਾਹ, ਕਾਪੀ ਦੇ ਦਿਓ। ਆ ਲੈ ਪੁੱਤ, ਲੈ ਪੁੱਤ, ਫੜੀ ਇਹਨੂੰ। ਲੱਗ ਜਾ ਇੱਥੇ ਤੇ ਭਾਈ, ਵੰਡ ਦੋ ਕਾਪੀਆਂ। ਲੈ ਪੁੱਤ, ਕਾਪੀ ਫੜ। ਸ਼ਾਬਾਸ਼ ਏ, ਸ਼ਾਬਾਸ਼ ਏ ਪੁੱਤ। ਲਓ ਪੁੱਤ, ਹੋਰ ਫੜ। ਆ ਨਾਲ ਨਾਲ ਕਿੱਟਾਂ ਫੜੀ ਜਾਓ ਬੱਚਿਓ, ਕਿੱਟਾਂ ਫੜੋ ਹੁੰਦੀਆਂ। ਆ ਲਓ ਪੁੱਤ, ਕਿੱਟਾਂ ਫੜੋ। ਲੈ ਪੁੱਤ, ਤੈਨੂੰ ਕਾਪੀ ਮਿਲ ਜਾਣੀ। ਆ ਫੜ ਕਾਪੀ। ਲੈ ਪੁੱਤ, ਇੱਧਰ ਰੱਖ ਪੁੱਤ। ਆ ਲਓ ਪੁੱਤ, ਸਾਰੇ ਚੱਕੋ। ਉਹ ਕੋਈ ਚੀਜ਼ ਨਾ, ਬੱਚਿਆਂ ਨੂੰ ਪੂਰੇ ਖੁਸ਼ ਕਰਨਾ ਹੈ। ਇੱਥੋਂ ਦੇ ਇਹਨਾਂ ਦੇ ਬੱਚਿਆਂ ਦੇ ਮਾਂ-ਬਾਪ ਵੀ ਆਏ ਹੈਗੇ। ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੋ ਇੱਥੇ ਇਹਨਾਂ ਨੇ ਆ ਕੇ ਬਹੁਤ ਹੀ ਵਧੀਆ ਜੋ ਇਹਨਾਂ ਨੇ ਕਿਹਾ ਵੀ ਆਹ ਬਹੁਤ ਸੋਹਣਾ ਕੰਮ ਹੈ। ਇਹ ਸਾਰਾ ਕੰਮ ਬਾਬਾ ਨਾਨਕ ਜੀ ਖੁਦ ਕਰਵਾ ਰਿਹਾ ਹੈ, ਇਹ ਮੈਂ ਖੁਦ ਨਹੀਂ ਕਰ ਰਿਹਾ, ਬਾਬਾ ਨਾਨਕ ਦੀ ਕਿਰਪਾ ਦੇ ਨਾਲ ਹੋ ਰਿਹਾ ਹੈਗਾ। ਤੇ ਜੋ ਇੱਥੋਂ ਸਟਾਫ ਮਿਲ ਕੇ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਪੜ੍ਹਾਉਂਦਾ ਹੈ, ਤੇ ਉਹਨਾਂ ਨੂੰ ਇੱਕ ਮੈਂ ਕੁਐਸਚਨ ਦੇਣਾ, ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 10 ਸਤੰਬਰ 2025 ਨੂੰ ਨਾਨਕ 13-13 ਸੁਸਾਇਟੀ ਪਿੰਡ ਕੋਟਭਾਈ, ਜ਼ਿਲ੍ਹਾ ਮੁਕਤਸਰ ਸਾਹਿਬ ਵੱਲੋਂ ਉਹਨਾਂ ਦੇ ਮੁੱਖ ਸੇਵਾਦਾਰ ਸਰਦਾਰ ਮੇਜਰ ਸਿੰਘ ਜੀ ਅੱਜ ਚੱਕ ਕੇਸਰ ਸਿੰਘ ਵਾਲਾ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਆਏ। ਉਹਨਾਂ ਨੇ ਅੱਜ ਲੋੜਵੰਦ ਬੱਚਿਆਂ ਨੂੰ ਉਹਨਾਂ ਦੇ ਜ਼ਰੂਰਤ ਲਈ ਸਮਾਨ, ਜਿਵੇਂ ਕਾਪੀਆਂ ਹੋ ਗਈਆਂ, ਪੈਨਸਿਲ, ਰਬੜ, ਸ਼ਾਰਪਨਰ, ਇਹ ਸਭ ਦਿੱਤਾ। ਤੇ ਅਸੀਂ ਸਭ ਸਕੂਲ ਦਾ ਸਟਾਫ, ਬੱਚੇ ਅਤੇ ਉਹਨਾਂ ਦੇ ਮਾਪੇ ਆਪ ਜੀ ਦਾ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।